ਦੋਸਤੋ, ਸਤਿ ਸ੍ਰੀ ਅਕਾਲ। ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਸਾਈਕਲ ਆ ਜਿਹੜਾ ਟਰਾਈਸਾਈਕਲ ਹੈ, ਕਿਵੇਂ ਤੇ ਕਿੱਥੋਂ ਮਿਲਦਾ। ਇਹਦੇ ਲਈ ਆਪਣੇ ਕੋਲ ਹੈਂਡੀਕੈਪਟ ਦਾ ਸਰਟੀਫਿਕੇਟ ਹੋਣਾ ਚਾਹੀਦਾ, ਜਿਹਦੇ 'ਚ 80% ਤੁਹਾਡੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ। ਆਧਾਰ ਕਾਰਡ ਅਤੇ ਇੱਕ ਫਾਰਮ ਕਮੈਂਟ ਬਾਕਸ ਦੇ ਵਿੱਚ ਪਾਊਂਗਾ, ਉਹ ਡਾਊਨਲੋਡ ਕਰ ਲਿਓ। ਉਹਦੇ ਤੇ ਪਿੰਡ ਦੇ ਨੰਬਰਦਾਰ ਦੇ ਨੋਟਰੀ ਅਟੈਸਟਡ ਕਰਵਾ ਸਕਦੇ ਹੋ ਤੇ MC ਤੋਂ ਤੁਸੀਂ ਮੋਹਰ ਲਵਾ ਸਕਦੇ ਹੋ। ਉਹ ਲਵਾ ਕੇ ਬਠਿੰਡੇ ਇੱਕ ਅੰਗਹੀਣ ਦਫ਼ਤਰ ਬਣਿਆ, ਉਹਦੇ 'ਚ ਤੁਸੀਂ ਜਮ੍ਹਾਂ ਕਰਾਉਣਾ ਅਤੇ ਤੁਹਾਨੂੰ ਇਹ ਸਾਈਕਲ ਮਿਲ ਜੂਗਾ। ਜੇ ਫਿਰ ਵੀ ਕਿਸੇ ਨੂੰ ਨਾ ਪਤਾ ਲੱਗੇ ਤਾਂ ਮੇਰਾ ਨੰਬਰ ਮੈਂਸ਼ਨ ਕੀਤਾ ਹੋਇਆ, ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਅਤੇ ਇਹਦੇ ਲਈ, ਇਹਦੇ ਵਿੱਚ ਬਜ਼ੁਰਗਾਂ ਲਈ ਬਹੁਤ ਸਹੂਲਤਾਂ ਆਈਆਂ ਹੋਈਆਂ, ਉਹਦੇ ਲਈ ਵੀ ਇੱਕ ਵੀਡਿਓ ਪਾਵਾਂਗੇ। ਜੇ ਫਿਰ ਵੀ ਨਾ ਪਤਾ ਲੱਗਿਆ ਤਾਂ ਮੇਰੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਅਤੇ ਵੀਡਿਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਅੰਗਹੀਣ ਭਰਾ ਤੱਕ ਇਹ ਪਹੁੰਚ ਸਕੇ। ਬਹੁਤ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ, ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਅਤੇ ਕਿਉਂਕਿ ਅੰਗਹੀਣ ਭਰਾ ਜਿਹੜੇ ਹੈਗੇ ਆ, ਉਹ ਜਾ ਵੀ ਨਹੀਂ ਸਕਦੇ ਤੇ ਬਠਿੰਡੇ ਜ਼ਿਲ੍ਹੇ ਵਾਲੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਧੰਨਵਾਦ ਜੀ, ਵੀਡਿਓ ਜ਼ਰੂਰ ਸ਼ੇਅਰ।